ਲੇਕ ਦੇ ਜਮਾ ਮੁੱਢ ਲਿਆ ਕੇ ਅਸੀਂ ਬ੍ਰੇਕ ਮਾਰੀ ਆ।
ਠੰਡ ਬਹੁਤ ਹੋ ਗਈ ਆ।
14 ਡਿਗਰੀ ਟੈਂਪਰੇਚਰ ਆ।
ਉਧਰ ਬਰਫਾਂ ਵੀ ਦੇਖੋ, ਬਿਲਕੁਲ ਲਾਗੇ ਆ।
कहाँ से हैं? पंजाब से।
ਪੰਜਾਬ।
हाँ, सुना है पंजाब का?
ਪਤਾ ਹੈ? ਸਤਿ ਸ਼੍ਰੀ ਅਕਾਲ, ਪਤਾ ਹੈ? ਸਤਿ ਸ਼੍ਰੀ ਅਕਾਲ। ਦੇਖੋ ਕਿੰਨੀ ਦੂਰੋਂ ਸ਼ੁਰੂ ਹੋ ਗਈ ਆ ਤੇ ਆ ਇੱਧਰ ਨੂੰ ਹਲੇ ਕਿੰਨੀ ਅੱਗੇ ਤੱਕ ਆ।
ਆ ਘਾਟੀ ਜੀ ਦੇ ਓਹਲੇ ਬਹੁਤ ਜ਼ਿਆਦੀ ਆ ਪਰੇ ਨੂੰ।
ਸਮੁੰਦਰ ਹੀ ਲੱਗ ਰਿਹਾ। ਲੱਦਾਖ ਸੀਰੀਜ਼ ਦੀ ਨਵੀਂ ਵੀਡੀਓ 'ਚ ਤੁਹਾਡਾ ਸਵਾਗਤ ਹੈ। ਜਿੱਥੇ ਪਿਛਲੀ ਵੀਡੀਓ ਖਤਮ ਕੀਤੀ ਸੀ, ਉੱਥੋਂ ਹੀ ਨਵੀਂ ਵੀਡੀਓ ਬਣਾ ਰਹੇ ਹਾਂ। ਆਪਾਂ ਪਿਛਲੀ ਵੀਡੀਓ 'ਚ ਕਿਹਾ ਸੀ ਕਿ ਜਿੱਧਰ ਨੂੰ ਗੱਡੀ ਮੁੜੂਗੀ ਅਸੀਂ ਵੀ ਉੱਧਰ ਨੂੰ ਚੱਲ ਜਾਣਾ ਆ, ਤੇ ਉੱਧਰ ਜਾਣ ਦਾ ਹੀ ਫੈਸਲਾ ਲਿਆ, ਪਰ ਗੱਡੀ ਦਾ ਕਰਕੇ ਨਹੀਂ, ਉਹ ਬਹਾਨਾ ਬਣਾਤਾ।
ਉਹ ਤਾਂ ਬਹਾਨਾ ਵਾ, ਅਸੀਂ ਪਹਿਲਾਂ ਹੀ ਤੈਅ ਕੀਤਾ ਸੀ।
ਹਾਂਜੀ, ਅਸੀਂ ਜਾਣਾ Tso moriri lake ਵੇਖਣ।
ਹਾਂਜੀ,
ਤੇ ਪਿਛਲੀ ਵੀਡੀਓ ਜਾ ਕੇ ਤੁਸੀਂ ਦੇਖ ਸਕਦੇ ਹੋ, ਅਸੀਂ ਪੁੱਗਾ ਵੈਲੀ ਉੱਥੇ ਕਾਫੀ ਟਾਈਮ ਰੁਕੇ ਸੀਗੇ ਤੇ ਬਹੁਤ ਸੋਹਣਾ ਉੱਥੇ ਮਾਹੌਲ ਸੀਗਾ।
ਹਾਂ, ਬਹੁਤ ਸੋਹਣਾ ਵਧੀਆ ਮਾਹੌਲ।
ਤੇ ਹੁਣ ਆਪਾਂ ਇੱਧਰ ਨੂੰ ਜਾਣਾ ਆ। ਤੇ ਸਵੇਰੇ ਅਸੀਂ ਡਰਬਿੰਗ,
ਡੈਬਰਿੰਗ ਲਿਖਿਆ ਪਰ ਡਰਬਿੰਗ ਬੋਲਦੇ ਆ ਸਾਰੇ ਇੱਥੇ, ਤਾਂ ਕਨਫਿਊਜ਼ ਹੋ ਗਏ ਨਾ।
ਦੋ ਦੋ ਨਾਂ ਨੇ ਨਾ, ਅੰਕਲ ਨੇ ਕਨਫਿਊਜ਼ ਕਰਤਾ ਸੀਗਾ। 60 ਕਿਲੋਮੀਟਰ ਪਿੱਛੇ ਛੱਡ ਆਏ ਤੇ ਪੁੱਗਾ ਇੱਥੋਂ 7 ਕਿਲੋਮੀਟਰ ਆ। ਸਮਦੋ ਆ ਨਾਲ ਹੀ ਪਿੰਡ ਆ, ਇਹ 1 ਕਿਲੋਮੀਟਰ ਹੀ ਇੱਥੋਂ।
ਹਾਂ
ਸਮਦੋ ਇੱਕ ਸਪੀਤੀ ਵੈਲੀ 'ਚ ਵੀ ਪਿੰਡ ਆ ਤੇ ਇੱਥੇ ਵੀ ਹੈਗਾ ਆ।
ਹਾਂਜੀ, ਸਪੀਤੀ 'ਚ ਉਦੋਂ ਆਉਂਦਾ ਜਦੋਂ ਆਪਾਂ ਸਪੀਤੀ 'ਚ ਐਂਟਰੀ ਹੁੰਨੇ ਆ।
ਸਪੀਤੀ 'ਚ ਹਾਂ ਕ੍ਰਾਸ ਕਰ, ਮਤਲਬ ਕਿ ਉਹ ਪੁਲ ਨੂੰ ਕ੍ਰਾਸ ਕਰਦੇ ਆ ਨਾ, ਉੱਥੇ ਆਉਂਦਾ ਆ।
ਹਾਂਜੀ, ਤੇ ਹਾਂਜੀ ਤੁਰਦੇ ਹਾਂ ਆਪਾਂ ਇੱਧਰ ਨੂੰ।
ਤੇ ਹੁਣ ਆਪਾਂ ਚੱਲੀਏ। ਹਾਂਜੀ, ਗੱਡੀ ਮੁੜ ਗਈ ਹੈ ਫਿਰ ਇੱਧਰ ਨੂੰ।
ਅਸੀਂ ਜਿੱਥੇ ਜਾਵਾਂਗੇ ਗੱਡੀ ਮੋੜਾਂਗੇ। <laughs> ਤੇ GPS ਦੇ ਮੁਤਾਬਕ 51 ਕਿਲੋਮੀਟਰ ਆ ਲੇਕ ਤੇ 1 ਘੰਟਾ 40 ਮਿੰਟ ਲੱਗਣੇ ਆ। ਤੇ ਇੱਥੇ ਕੋਈ ਨੈਟਵਰਕ ਨਹੀਂ ਹੈਗਾ, ਪਰ ਅਸੀਂ GPS ਦੇ ਵਿੱਚ ਉਹ ਮੈਪ ਪਹਿਲਾਂ ਹੀ ਡਾਊਨਲੋਡ ਕੀਤਾ ਪਿਆ ਮੈਂ ਇੱਥੋਂ ਦਾ, ਲੱਦਾਖ ਦਾ, ਤੇ ਈਜ਼ੀ ਰਹਿੰਦਾ। ਤੁਸੀਂ ਵੀ ਇੰਜ ਕਰ ਲਿਆ ਕਰੋ, ਜਿੱਥੇ ਨੈਟਵਰਕ ਨਹੀਂ ਹੁੰਦਾ ਫਿਰ ਵਧੀਆ ਸਰ ਜਾਂਦਾ ਉੱਥੇ।
ਹਾਂਜੀ, ਉਹ ਪਿੰਡ ਪਿੱਛੇ ਰਹਿ ਗਿਆ ਸਮਦੋ,
ਸਮਦੋ। ਪਰ ਇਹ ਪਿੰਡ ਦੀ ਨਾ ਰੰਗਤ ਸਪੀਤੀ ਵਾਲਿਆਂ ਤੋਂ ਬੜੀ ਵੱਖਰੀ ਆ।
ਵੱਖਰੀ ਹੈ। ਇੱਥੋਂ ਦੇ ਪਿੰਡ ਹੋਰ ਹਿਸਾਬ ਦੇ ਨੇ,
ਹਾਂ, ਉਹ ਚਿੱਟੇ ਰੰਗ ਨਾ ਬੜਾ ਖਿੱਚਦਾ ਉਹ, ਇਹ ਮਿੱਟੀ ਜਿਹੇ ਰੰਗੇ ਨੇ,
ਖਿੱਚਦੇ ਨੇ। ਹਾਂਜੀ, ਤੇ ਉਹ ਘਾਟੀਆਂ ਦੇ ਥੱਲੇ ਆ, ਮਤਲਬ ਕਿ ਪਹਾੜ ਦੇ ਉੱਪਰੋਂ ਆਪਾਂ ਥੱਲੇ ਨੂੰ ਨੇ ਹਨਾ, ਇਹ ਪਹਾੜ ਦੇ ਉੱਪਰ ਨੂੰ ਨੇ।
ਐਵੇਂ ਸਟੈਪ ਜਿਹਾ ਹੁੰਦਾ। ਹਾਂ
ਇੱਧਰ ਨੂੰ ਵੈਸੇ ਕਾਫੀ ਗੱਡੀਆਂ ਜਾ ਰਹੀਆਂ ਇਸ ਏਰੀਆ ਨਾ।
ਹਾਂ, ਗਈਆਂ ਮੋਰੇ
ਚਲੋ ਆਪਾਂ ਵੀ ਚੱਲਦੇ ਆਂ ਫਿਰ।
ਮਸਾਂ ਇੱਥੇ ਆ ਕੇ LA number ਗੱਡੀਆਂ ਦਿਖਣ ਲੱਗੀਆਂ ਇੱਧਰਲੇ ਪਾਸੇ, ਨਹੀਂ ਤੇ ਗੱਡੀ PB ਦੀਆਂ ਘੱਟ, HP, HR, Haryana, Himachal, Punjab ਦੀਆਂ ਇੱਕ ਦੋ ਟਾਵੀਆਂ ਦਿਖੀਆਂ ਆਪਾਂ ਨੂੰ ਗੱਡੀਆਂ।
ਹਾਂਜੀ ਹਾਂਜੀ, Haryana, Himachal, UP ਦੀਆਂ ਵੀ ਸੀਗੀਆਂ, ਗੁਜਰਾਤ ਵੀ, ਰਾਜਸਥਾਨ ਵੀ, ਮਹਾਰਾਸ਼ਟਰ ਦੀਆਂ ਬਹੁਤ ਸੀਗੀਆਂ।
ਹਾਂ, ਮਹਾਰਾਸ਼ਟਰ, ਕੇਰਲਾ, ਕੇਰਲਾ ਸੀ ਤੇ ਇੱਕ JK ਦੀਆਂ ਬਹੁਤ ਆ।
ਹਾਂਜੀ, ਕਿੰਨੀ ਦੂਰੋਂ ਦੂਰੋਂ ਵੇਖਣ ਆਉਂਦੇ। ਸੀਜ਼ਨ ਚੱਲ ਰਿਹਾ ਨਾ ਹੁਣ, ਲੱਦਾਖ ਸੀਜ਼ਨ ਹੈ ਇਹਨਾਂ ਦਿਨਾਂ ਦੇ ਵਿੱਚ, ਇਸ ਕਰਕੇ ਬਹੁਤ ਸਾਰੇ ਟੂਰਿਸਟ ਆਏ ਹੋਏ ਨੇ। ਅੰਕਲ ਦੱਸਦੇ ਸੀ ਪਹਿਲਾਂ ਫੋਰਨਰ ਬਹੁਤ ਆਉਂਦੇ ਸੀਗੇ, ਪਰ ਹੁਣ ਆਪਣੇ ਇੰਡੀਅਨ ਬਹੁਤ ਆਉਣ ਲੱਗ ਗਏ ਆ।
ਹਾਂਜੀ, ਇੰਡੀਅਨਸ ਲਈ ਲੱਦਾਖ ਸੀਜ਼ਨ ਆ ਪੂਰਾ ਭਰਵਾਂ ਹੈ।
ਹਾਂਜੀ,
ਅਸੀਂ ਆਏ ਆ ਹੱਲੇ 15 ਕਿਲੋਮੀਟਰ ਤੇ ਸਾਹਮਣੇ ਸਾਨੂੰ ਲੇਕ ਦਿਖਣ ਲੱਗ ਪਈ। ਇਹ ਕਮਾਲ ਹੋ ਗਿਆ, ਹੁਣ ਪਤਾ ਨਹੀਂ ਇਹੀ ਆ ਕਿ ਹੋਰ ਕੋਈ ਆ। ਆ GPS ਵਾਲਾ ਦਿਖਾ ਦਿਓ ਮਾੜਾ ਜਿਹਾ।
ਹਾਂਜੀ
ਉਦੋਂ 51 ਸੀ ਨਾ, ਹੁਣ 36 ਕਿਲੋਮੀਟਰ ਦਿਖਾ ਰਿਹਾ ਹੈ।
ਹਾਂਜੀ, ਤੇ ਹੁਣ ਇਹ ਤਾਂ ਲਾਗੇ ਜਾ ਕੇ ਪਤਾ ਲੱਗੂਗਾ ਕਿ ਇਹ ਉਹੀ ਲੇਕ ਆ ਕਿ ਜਾਂ ਫਿਰ ਹਲੇ ਆਪਾਂ ਅੱਗੇ ਹੋਰ ਜਾਣਾ ਆ।
ਹਾਂ, ਕਈ ਵਾਰ ਐਵੇਂ ਹੁੰਦਾ ਨਾ ਵੀ ਉਹ ਕੈਂਚੀਆਂ ਜਿਹੀਆਂ ਵਾਲੀਆਂ ਸੜਕਾਂ ਪਹਿਲਾਂ ਹੁੰਦੀਆਂ, ਉਹਨਾਂ ਨੂੰ ਫੇਰ ਕੱਟ ਕੁੱਟ ਦਿੰਦੇ, ਸਿੱਧੀਆਂ ਬਣਾ ਦਿੰਦੇ ਆ, ਤੇ ਤਾਂ ਕਰਕੇ ਪੈਂਡਾ ਘੱਟ ਜਾਂਦਾ।
ਹਾਂਜੀ,
ਪਰ ਕਮਾਲ ਆ ਯਾਰ, ਜੀਪੀ
ਹਾਂ, ਕਿਉਂਕਿ ਸਾਹਮਣੇ ਉਹ ਲੇਕ ਹੀ ਲੱਗਦੀ ਹੈ।
ਐਡੀ ਤਾਂ ਖੁੱਲੀ ਹੋਰ ਕੀ ਹੋਣਾ। ਆ ਦੇਖੋ ਕਿੰਨਾ ਪਾਣੀ ਆ ਇਹਦੇ 'ਚ।
ਚਲੋ ਬਾਕੀ ਅੱਗੇ ਜਾ ਕੇ ਵੇਖਦੇ ਆ।
ਜਿਹੜੀ ਲੇਕ ਆਪਾਂ ਨੂੰ ਦਿਖ ਰਹੀ ਸੀ ਉਹਦੇ ਬਿਲਕੁਲ ਬਰਾਬਰ ਤੇ ਆ ਗਏ ਆ। ਇੱਧਰ ਖੱਬੇ ਹੱਥ ਦਿਖ ਰਹੀ ਆ ਇਹ।
ਇੱਧਰੋਂ ਦਿਖਾਉਣੀ ਆ।
ਹਾਂਜੀ,
ਆਹ ਦੇਖੋ ਕਿੰਨਾ ਸੋਹਣਾ ਨੀਲਾ ਨੀਲਾ ਪਾਣੀ।
ਪਰ ਇਹ ਉਹ ਵਾਲੀ ਲੇਕ ਨਹੀਂ ਗੀ, Tso Moriri ਨਹੀਂ ਆ, ਇਹ ਹੈਗੀ ਆ ਕਿਆਗੜਸੋ।
ਹਾਂਜੀ ਹਾਂਜੀ, ਤੇ ਉਹ ਮੈਂ ਬਰਫ਼ ਲੱਦੀਆਂ ਚੋਟੀਆਂ ਵੀ ਦਿਖਾ ਦੇਵਾਂ ਨਾਲ ਹੀ, ਕਿੰਨੀ ਬਰਫ਼ ਪਈ ਆ।
ਹਾਂ,
ਤੇ ਇਹਨਾਂ ਦਾ ਹੀ ਇਹ ਬਰਫ਼ ਪਿਘਲ ਕੇ ਹੀ ਪਾਣੀ ਆ ਰਿਹਾ ਝਰਨਿਆਂ ਦੇ ਵਿੱਚ ਤੇ ਨਾਲਿਆਂ ਦੇ ਵਿੱਚ।
ਨਾਲਿਆਂ ਦੇ ਵਿੱਚ ਤੇ ਆਹ ਵਾਲੇ ਇਦਾਂ ਦੀਆਂ ਝੀਲਾਂ ਦੇ ਵਿੱਚ।
ਹਾਂਜੀ, ਇੱਧਰ ਆਹ ਹਲੇ ਸੜਕ ਨਵੀਂ ਬਣ ਹੀ ਰਹੀ ਆ, ਵਿੱਚ ਜੇ ਟੋਟਾ, ਇਹਦੇ ਵਿੱਚ ਵੀ ਕਾਫੀ ਟੋਟਾ ਹੋਇਆ ਸੀਗਾ ਤੇ ਆਹ ਦੇ ਅੱਗੇ ਹਲੇ ਕੰਮ ਚੱਲ ਰਿਹਾ ਆ।
ਇਹ ਵੀ ਸੋਹਣੀ ਲੇਕ ਆ। ਅੱਜ ਆਪਾਂ ਸਵੇਰੇ ਉੱਥੇ ਪਿੱਛੇ ਵੀ ਬਣਦੀ ਵੇਖੀ ਸੜਕ।
ਹਾਂਜੀ,
ਆਹ ਤੇ ਤਾਜੀ ਲੋਕੀ ਲੈ ਰੂਲਰ ਫੇਰੀ ਜਾਂਦੇ ਆ, ਟਾਇਰਾਂ ਨੂੰ ਚੜ੍ਹਦੀ। ਇੱਧਰ ਸਾਈਡ ਤੇ ਕਰ ਲਈਏ ਮਾੜੀ ਜੀ।
ਬੈਠੇ ਆ। ਆਹ ਲਓ ਆ ਗਈ ਫਿਰ ਪੱਟਿਆਂ ਵਾਲੀ।
ਵੈਸੇ ਮੈਂ ਪਿਛਲੀ ਵੀਡੀਓ ਦੇ ਵਿੱਚ ਵੀ ਦੱਸਿਆ ਸੀਗਾ ਤੇ ਇਸ ਦੇ ਵਿੱਚ ਵੀ ਥੋੜੀ ਜਾਣਕਾਰੀ ਦੇ ਦੇਵਾਂ, ਕਿਉਂਕਿ ਕਈ ਵਾਰ ਤੁਸੀਂ ਨਵੇਂ ਹੁੰਦੇ ਹੋ ਵੇਖਣ ਵਾਲੇ ਵੀਡੀਓ ਨੂੰ, ਵੀ ਆਹ ਜਿੰਨੇ ਵੀ ਇੱਥੇ ਲੇਬਰ ਵਾਲੇ ਬੰਦੇ ਆ ਜਿਹੜੇ ਸੜਕਾਂ ਬਣਾ ਰਹੇ ਆ, ਉਹਦੇ 'ਚ ਲੱਦਾਖ ਵਾਲੇ ਵੀ ਆ, ਯੂਪੀ, ਬਿਹਾਰ ਤੇ ਨੇਪਾਲ, ਉਹ ਵਾਲੀ ਲੇਬਰ ਵੀ ਆਉਂਦੀ ਆ। ਸੇਮ ਉਸੇ ਤਰ੍ਹਾਂ ਜਿੱਦਾਂ ਆਪਣੇ ਪੰਜਾਬ ਦੇ ਵਿੱਚ ਵੀ ਉਹ ਵਾਲੀ ਲੇਬਰ ਆਉਂਦੀ ਆ।
ਹਾਂਜੀ, ਬਿਹਾਰ ਵਾਲੇ ਤਾਂ ਹਿਮਾਚਲ 'ਚ ਵੀ ਬੜੇ ਮਿਲੇ ਤੇ ਇੱਥੇ ਵੀ ਨੇ।
ਤੇ ਇਸ ਤਰ੍ਹਾਂ ਹਾਂ, ਇੱਥੇ ਵੀ ਬਹੁਤ ਸੜਕਾਂ ਬਣਾਉਂਦੇ ਆ।
ਆਹ ਸੜਕਾਂ ਬਣਾਉਣ ਵਾਲਿਆਂ 'ਚ ਕਾਫੀ ਜ਼ਿਆਦਾ ਨੇ।
ਉਹ ਪਿੱਛੇ ਕੰਮ ਚੱਲ ਰਿਹਾ ਸੀ ਤੇ ਆਹ ਅੱਗੇ ਹੁਣ ਸਾਰੀ ਫੇਰ ਐਵੇਂ ਕਦੀ ਆ ਵੱਟਾ ਪਾਇਆ ਹੋਇਆ। ਤੇ ਇਹਦਾ ਪਾਣੀ ਦੇਖੋ ਹਰਾ ਝੀਲ ਦਾ ਪੂਰਾ
ਵਿੱਚ ਵਿੱਚ ਨੀਲਾ ਤੇ ਹਰਾ ਦੋਨੇ ਪੈ ਮਾਰਦਾ ਦੂਰ।
ਪੈ ਮਾਰਦੇ। ਇਹ ਤੁਹਾਨੂੰ ਯਾਦ ਆਈ ਕਿਸੇ ਚੀਜ਼ ਦੀ?
ਹਾਂਜੀ, ਮੈਨੂੰ ਅੰਡਮਾਨ ਦੀ ਯਾਦ ਆਈ ਆ।
ਯਾਦ ਆਈ ਕਿਸੇ ਚੀਜ਼ ਦੀ? ਕਿਹੜਾ ਬੀਚ ਸੀ?
ਹਾਂਜੀ
ਬੀਕਵਾਰੀ ਬੀਚ ਹਨਾ, ਉਹ ਸੀਗਾ ਕੈਂਬਲ ਵੇ।
ਹਾਂਜੀ, ਯੈਸ।
ਕੈਂਬਲ ਵੇ 'ਚ ਸੀਗਾ ਉਹ ਵੀ, ਕਮਾਲ ਸੀ, ਇਦਾਂ ਦਾ ਪਾਣੀ ਦਾ ਰੰਗ ਸੀ ਉਹ ਵੀ,
ਮੈਨੂੰ ਦੂਰੋਂ ਵੇਖ ਕੇ ਮੈਂ ਕਿਹਾ ਪਾਣੀ ਦੀਆਂ ਛੱਲਾਂ ਜਿਵੇਂ ਸਮੁੰਦਰ ਆ ਨਾ, ਮੈਨੂੰ ਅੰਡਮਾਨ ਨਿਕੋਬਾਰ ਯਾਦ ਆ ਗਿਆ।
<laughs> ਹਰਾ ਤੇ ਨੀਲਾ ਇਦਾਂ ਹੀ ਸੀ ਜਦੋਂ ਆਪਾਂ ਬੀਚ ਦੇ ਕੰਢੇ ਤੋਂ ਇਦਾਂ ਜਾ ਰਹੇ ਸੀ ਸਮੁੰਦਰ ਵੱਲ ਨੂੰ।
ਹਾਂਜੀ, ਉਹ ਕਿਨਾਰੇ ਤੇ ਨੀਲਾ ਵਾ, ਸੈਂਟਰ 'ਚ ਹਰਾ ਜਿਹਾ ਵਾ।
ਹਾਂ ਬਿਲਕੁਲ।
ਸੋਹਣੀ ਝੀਲ ਆ ਬਈ।
ਪਹਿਲਾਂ ਆਪਾਂ ਜਿਹੜੀ ਆਪਣੀ ਡੈਸਟੀਨੇਸ਼ਨ ਆ ਨਾ, ਤਾਂ ਹਾਂ ਉੱਥੇ ਜਾਈਏ, ਆਉਂਦੇ ਹੋਏ ਜੇ ਟਾਈਮ ਬਚਦਾ ਆਪਾਂ ਥੱਲੇ ਚੱਲ ਜਾਂਗੇ, ਕਿਉਂਕਿ ਲੋਕ ਖੜੇ ਆ ਥੱਲੇ ਵੀ ਜਾ ਕੇ ਹੋਣਾ ਰਸਤਾ ਜਾਣ ਲਈ।
ਆ 31 ਕਿਲੋਮੀਟਰ ਰਹਿ ਗਈ ਹੈ। ਸਹੀ ਆ। ਤੇ ਆਪਾਂ ਗੱਡੀਆਂ ਦੀ ਗੱਲ ਕਰਦੇ ਹਾਂ, DL number ਆ ਰਹੀ ਆ ਗੱਡੀ।
ਹਾਂਜੀ,
ਤੇ ਅਗਲੀ ਉਹ ਵੀ DL ਹੀ ਹੈ, ਦਿੱਲੀ ਦੀਆਂ ਹੀ ਆ।
ਦਿੱਲੀ ਵਾਲੇ ਹੀ ਆ।
ਤੇ ਆਪਣੀ PB ਦੀ ਕੱਲੀ ਇੱਧਰ ਫਿਰ ਰਹੀ ਹੈ। ਇੱਥੇ ਇੱਕ ਹੋਰ ਬੜਾ ਤੇਜ਼ ਨਾਲਾ ਭੱਜਿਆ ਜਾ ਰਿਹਾ, ਇਹ ਵੀ ਲੱਗਦਾ ਲੇਕ 'ਚ ਜਾ ਕੇ ਮਿਲੂਗਾ। ਪੁਲ ਤੋਂ ਲੰਘੇ। ਇਹ ਵੀ ਸੜਕ ਸਾਰੀ ਨਵੀਂ ਹੈ, ਮਤਲਬ ਹੁਣ ਤੱਕ ਜਿੰਨਾ ਆ ਗਏ ਆਪਾਂ ਉਹਦੇ 'ਚ ਥੋੜਾ ਕੀ ਟੁੱਟਾ ਟੁੱਟਾ ਆਇਆ ਆ। ਲੇਕ ਦੇ ਆਪਾਂ ਤਕਰੀਬਨ ਮੁੱਢ ਪਹੁੰਚਣ ਵਾਲੇ ਹੀ ਆ। ਲੇਕ ਦੇ ਬਿਲਕੁਲ ਕੰਢੇ ਆ ਹੁਣ, ਤੇ ਇਹ ਸੜਕ ਵੀ ਕੰਢੇ ਕੰਢੇ ਹੀ ਹੈ। ਤੇ ਕਣੀਆਂ ਜਿਹੀਆਂ ਵੀ ਆ ਗਈਆਂ ਮਾੜੀਆਂ ਮਾੜੀਆਂ।
ਸਮੁੰਦਰ ਹੀ ਲੱਗ ਰਿਹਾ। ਕਿੰਨਾ ਸੋਹਣਾ ਆ।
ਹਾਂ, ਉਹ ਸਾਹਮਣੇ ਉਧਰ ਸੂਰਜ ਪੈ ਰਿਹਾ ਨਾ ਚੋਟੀਆਂ ਜਿਹੀਆਂ ਤੇ, ਉਹ ਵੀ ਕਿੱਦਾਂ ਚਿੱਟੀਆਂ ਚਿੱਟੀਆਂ ਲੱਗ ਰਹੀਆਂ, ਪਰ ਉਹ ਬਰਫ਼ ਨਹੀਂ ਗੀ, ਉਹਨਾਂ ਦਾ ਰੰਗ ਹੀ ਐਵੇਂ ਦਾ।
ਹਾਂਜੀ ਹਾਂਜੀ, ਦਾਇਰਾ ਬਹੁਤ ਵੱਡਾ ਇਸ ਝੀਲ ਦਾ ਨਾ।
ਹਾਂ, ਬਹੁਤ ਤਕੜੀ ਆ ਬਈ, ਤਾਈਓ ਤਾਂ ਫੇਮਸ ਆ ਇਹ, ਏਡੀ ਵੱਡੀ ਝੀਲ ਆ।
ਯੈਸ,
ਸਮੁੰਦਰ ਹੀ ਲੱਗਦਾ ਵਾ ਜਿੱਦਾਂ, ਬਹੁਤ ਏਰੀਏ ਦਾ ਪਾਣੀ ਆਉਂਦਾ ਨਾ, ਬਹੁਤ ਤਕੜਾ ਇਹਦਾ ਦਾਇਰਾ ਦੱਸ ਰਿਹਾ।
ਇੱਧਰੋਂ ਹੀ ਵਧੀਆ ਲੱਗ ਰਹੀ ਅੱਜ ਦੇ ਮੋਰੇ ਤੇ, ਕਿਉਂਕਿ ਸੜਕ ਹੀ ਆ, ਝੀਲ ਤਾਂ ਇੱਧਰ ਆ, ਅਸਲੀ ਨਜ਼ਾਰਾ।
ਆਹੋ, ਇੱਥੇ ਸਿਰੇ ਜੇ ਤੇ ਆ ਕੇ ਉਹ ਵਾਲਾ ਪੁਆਇੰਟ ਆ ਗਿਆ ਜਿੱਥੇ ITBP ਬੈਠੀ ਆ, ਲੇਕ ਦੇ ਬਿਲਕੁਲ ਮੁੱਢ।
ਹੂੰ
ਤੇ ਮੋਹਰਲੇ ਪਾਸੇ ਤਾਂ ਐਵੇਂ ਲੱਗਦਾ ਵੀ ਜਿੱਦਾਂ ਇਹਦੇ ਇੱਧਰ ਪਿੰਡ ਜਿਹਾ ਵਸਿਆ ਹੁੰਦਾ ਸਾਰਾ।
ਹਾਂਜੀ, ਤੁਹਾਡੇ ਵਾਲੇ ਪਾਸੇ,
ਕਿਉਂਕਿ ਇੱਥੇ ਟੂਰਿਸਟ ਰਹਿੰਦੇ ਵੀ ਆ ਨਾ ਫਿਰ ਆ ਕੇ, ਉਹ ਹੱਟ ਸੂਟਸ ਬਣੀਆਂ ਪਈਆਂ।
ਕਾਫੀ ਕੁਝ ਹੈਗਾ ਇੱਥੇ ਤਾਂ।
ਹਾਂਜੀ,
ਇੱਧਰ ਆਦੇ ਹਲੇ ਕੁਝ ਬਣ ਵੀ ਰਿਹਾ ਆ,
ਹੋਟਲ ਵਗੈਰਾ ਹੋਰ ਬਣਨਗੇ ਵੀ।
ਐਨ ਬਰਫ਼ ਲੱਗ ਹੀ ਆ ਗਈ ਆ। ਠੰਡ ਹੋਣੀ, ਬਾਹਰ ਨਿਕਲ ਕੇ ਪਤਾ ਲੱਗੂਗਾ ਆਪਾਂ।
ਲੇਕ ਦੇ ਜਮਾ ਮੁੱਢ ਲਿਆ ਕੇ ਅਸੀਂ ਬ੍ਰੇਕ ਮਾਰੀ ਆ।
ਠੰਡ ਬਹੁਤ ਹੋ ਗਈ ਆ।
14 ਡਿਗਰੀ ਟੈਂਪਰੇਚਰ ਆ।
ਤੇ ਇੱਕ ਤੇ ਇਧਰੋਂ ਛੱਲਾਂ ਦੀ ਠੰਡ, ਠੰਡੀ ਠੰਡੀ ਹਵਾ ਤੇ ਮਾੜੀ ਮਾੜੀ ਭੂਰ ਵੀ ਪੈ ਰਹੀ, ਤੇ ਉਧਰ ਬਰਫਾਂ ਵੀ ਦੇਖੋ ਬਿਲਕੁਲ ਲੱਗ ਗਏ ਆ।
ਆਹੋ, ਤੇ ਮਾੜੀ ਮਾੜੀ ਕਣੀ ਡਿੱਗ ਰਹੀ ਆ।
ਇਹ ਤਾਂ ਕਰਕੇ ਹੁਣ ਫਿਰ ਠੰਡ ਹੋ ਗਈ ਤੇ ਆਪਾਂ ਤਾਂ ਆਉਂਦੇ ਹੀ ਜੈਕਟ ਪਾ ਲਈ ਆ।
ਆਹ ਸਹੀ ਹੈ, ਚਾਹੀਦਾ। ਪਾਣੀ ਨਾਲ ਕਿੱਦਾਂ ਛੱਲ ਵੱਜ ਰਹੀ ਹੈ ਨਾ।
ਕਿੰਨਾ ਸੋਹਣਾ ਲੱਗ ਰਿਹਾ ਪਾਣੀ।
ਆ ਜਿੱਦਾਂ ਤੁਸੀਂ ਉਧਰੋਂ ਕਹਿੰਦੇ ਸੀ ਨਾ ਸਮੁੰਦਰ ਲੱਗ ਰਿਹਾ, ਏਦਾਂ ਹੀ ਹੁੰਦਾ ਸਮੁੰਦਰ ਦੇ ਬੀਚ ਕਿਨਾਰੇ ਵੀ ਨਾ ਆਹੀ ਫੀਲਿੰਗ ਆਉਂਦੀ ਹੈ ਜਦੋਂ ਉੱਥੇ ਖੜਦੇ ਆ।
ਹਾਂਜੀ ਹਾਂਜੀ, ਉਧਰੋਂ ਹਵਾ ਇੱਧਰ ਨੂੰ ਆ ਰਹੀ ਨਾ, ਪਾਣੀ ਤਾਂ ਹੀ ਇੱਧਰ ਨੂੰ ਆ।
ਸੋਹਣਾ ਮਾਹੌਲ ਆ,
ਬਹੁਤ ਸੋਹਣਾ ਆ।
ਬਹੁਤ ਸੋਹਣਾ ਆ। ਤੇ ਇੱਧਰ ਹੀ ਬਹੁਤ ਸਾਰੇ ਕਾਮੇ ਲੱਗੇ ਪਏ ਆ ਤੇ ਉਹ ਬਲੌਕ ਇੱਥੇ ਹੀ ਭਰੀ ਜਾਂਦੇ, ਬਲੌਕ ਜੇ ਬਣਾਈ ਜਾਂਦੇ, ਪਤਾ ਨਹੀਂ ਕਾਹਦੇ ਲਈ। ਉਸਾਰੀ ਵਾਸਤੇ ਹੀ ਲੱਗਦਾ ਵਰਤਦੇ, ਜਿੱਦਾਂ ਉਹ ਬਿਲਡਿੰਗ ਦਿਖਾਈ ਸੀ ਨਾ, ਉਹ ਇੱਥੇ ਹੀ ਭਰ ਭਰ ਕੇ ਇੱਥੇ ਹੀ ਬਣਾ ਬਣਾ ਕੇ ਇੱਥੇ ਹੀ ਚਿਣੀ ਜਾਂਦੇ ਆ।
ਹਾਂਜੀ ਹਾਂਜੀ,
ਹੋਰ ਇੱਥੇ ਕਿਹੜਾ ਇੱਟਾਂ ਵਾਲੇ ਭੱਠੇ ਹੋਣੇ ਆ, ਇਹੀ ਕੰਮ ਚੱਲਦਾ। ਤੇ ਇੱਧਰ ਵੀ ਉਹ ਦੇਖੋ ਬਾਈਕਰ ਖੜੇ, ਹੁਣ ਤੇ ਚੱਲੇ ਆ।
ਇੱਧਰ ਵੀ ਹੈ ਤੇ ਇੱਧਰ ਅੱਗੇ ਵੀ ਆਏ ਹੋਏ ਆ।
ਕਿਉਂਕਿ ਇਹਨਾਂ ਨੂੰ ਵੇਖ ਕੇ ਸਾਨੂੰ ਪਤਾ ਲੱਗਾ ਵੀ ਰਾਹ ਇੱਧਰ ਦੀ ਹੈਗਾ ਆ। ਪਹਿਲਾਂ ਇਹ ਖੜੇ ਸੀ, ਫਿਰ ਅਸੀਂ ਉਸ ਹਿਸਾਬ ਨਾਲ ਆ ਗਏ। ਤੇ ਇੱਧਰ ਵੀ ਹੈਗੇ ਖੜੇ ਆ। ਪਰ ਇਹਦਾ ਦਾਇਰਾ ਬਹੁਤ ਤਗੜਾ ਮੰਨ ਵੀ ਆਹ ਜਿਹੜੀ ਸਾਹਮਣੇ ਹੁਣ ਘਾਟੀ ਜੀ ਦਿਖ ਰਹੀ ਆ, ਇਹਦੇ ਪਰਲੇ ਪਾਸੇ ਨੂੰ ਵੀ ਆ।
ਹਾਂਜੀ, ਕਾਫੀ ਪਿੱਛੋਂ ਸ਼ੁਰੂ ਹੋ ਗਈ ਆ, ਆਪਾਂ ਉੱਥੋਂ ਦਿਖਾਇਆ ਸੀਗਾ।
ਕਾਫੀ ਜ਼ਿਆਦੀ ਹੈ। ਹਾਂਜੀ,
ਤੇ ਆਹ ਦੇਖੋ ਪੂਰਾ ਇੱਧਰ ਆਹ ਘਾਟੀ ਹਰੀ ਜਿਹੜੀ ਹੈ ਇਹ ਪੂਰੀ ਵਿੱਚ ਆ, ਤੇ ਇਹਦੇ ਪਿਛਲੇ ਪਾਸੇ ਵੀ ਆ,
ਆਹ ਜੇ ਬੱਦਲ ਜਿਹਾ ਨਾ ਹੁੰਦਾ ਨਾ ਤਾਂ ਇੱਥੇ ਲੋ ਪੈਂਦੀ ਹੋਣੀ ਸੀਗੀ ਤੇ ਇਹ ਰੰਗ ਹੋਰ ਗੂੜਾ ਹੋ ਕੇ ਆਉਣਾ ਸੀਗਾ।
ਕਾਫੀ ਦੂਰ ਤੱਕ ਹੈ।
ਬੱਦਲ ਨੇ ਥੋੜਾ ਜਿਹਾ ਕੰਮ ਖਰਾਬ ਕਰਤਾ।
ਵਿੱਚ ਵਿੱਚ ਬੱਦਲ ਆ ਨਾ, ਫਿਰ ਵਿੱਚ ਵਿੱਚ ਸੂਰਜ ਆ।
ਹਾਂ, ਕਿਉਂਕਿ ਆਹਦੇ ਇੱਧਰ ਹਲੇ ਰੋਸ਼ਨੀ ਹੈਗੀ ਆ, ਨੀਲਾ ਅਸਮਾਨ ਆ, ਪਰ ਇੱਥੇ ਕਾ ਬੱਦਲ ਆ ਉੱਪਰ ਆਪਣੇ। ਇਹ ਜਿੱਥੇ ਕ ਅਸੀਂ ਖੜੇ ਆ ਮੈਪ ਦੇ ਅਕੋਰਡਿੰਗ ਇਹ ਤਾਂ ਹਲੇ ਸ਼ੁਰੂਆਤ ਹੀ ਆ ਇਹਦੀ, ਅਸਲ ਵਿਊ ਪੁਆਇੰਟ ਉਹ ਬਹੁਤ ਪਰਲੇ ਪਾਸੇ ਆ।
ਅਗਲੇ ਪਾਸੇ ਆ।
ਤੇ ਮੈਂ ਚਲੋ ਉਧਰ ਜਾ ਕੇ ਵੇਖਦੇ ਆ ਜੇ ਸਾਫ਼ ਹੋਵੇ ਮੌਸਮ ਉਧਰ।
ਚੱਲੀਏ ਫਿਰ ਥੋੜਾ ਜਿਹਾ ਅੱਗੇ ਹੋਰ ਦੇਖ ਆਉਂਦੇ ਆ।
ਹਾਂਜੀ, ਉਧਰ ਨੂੰ ਗੱਡੀ ਤੇ ਹੀ ਜਾਣਾ ਪੈਣਾ ਕਿਉਂਕਿ ਸੜਕ ਨਾਲ ਨਾਲ ਦੀ ਹੈਗੀ ਆ, ਤੇ ਆਪਾਂ ਉਧਰ ਨੂੰ ਹੀ ਚੱਲਦੇ ਹਾਂ ਹੁਣ।
ਇੱਥੇ ਲੇਕ ਦੇ ਕੰਢੇ ਆ ਜਿਹੜਾ ਪਿੰਡ ਵਸਿਆ ਪਿਆ ਨਾ, ਜਿਹੜੇ ਆਪਾਂ ਕਹਿੰਦੇ ਵੀ ਘਰ ਘੁਰ ਕਾਫੀ ਆ, ਇਹ karzok ਪਿੰਡ ਆ। ਟਰੈਕਟਰ ਟਰੂਕਟਰ ਵੀ ਖੜੇ ਆ ਬਈ।
ਹਾਂਜੀ।
ਠਾਰ ਵਾਸਤੇ ਚੰਗਾ ਕੁਛ ਹੈਗਾ ਤੇ ਹੋਟਲ ਹੋਟਲ ਵਾਹਵਾ ਨੇ।
ਨਾਂ ਵੀ ਲਿਖਿਆ ਗ੍ਰੈਂਡ ਡਾਲਫਿਨ ਹੋਟਲ, ਕਾਫੀ ਕੁਛ ਆ।
ਆ ਤੇ ਮਿਲਕੀ ਵੇ ਗੈਸਟ ਹਾਊਸ, ਸਪੀਤੀ 'ਚ ਵੀ ਮਿਲਕੀ ਵੇ ਤੁਸੀਂ ਵੇਖ ਸਕਦੇ ਹੋ ਲੱਦਾਖ 'ਚ, ਮਤਲਬ ਜਿੱਥੇ ਮੌਸਮ ਸਾਫ਼ ਆ ਉੱਥੋਂ ਯਾਰ ਮਿਲਕੀ ਵੇ ਦਿਖੂਗਾ ਹੀ ਦਿਖੂਗਾ। ਆਹ ਦੇਖ ਲਓ ਵੀ ਲੱਦਾਖੀ ਨਿਆਣੇ ਪਹਿਲੇ ਦਿਨ ਵੇਖੇ ਆ।
ਪਿੰਡ।
ਬਾਏ ਜੂਲੇ, कैसे हो? ठीक हो? इधर स्कूल भी है? स्कूल है? अच्छा ठीक है। कौन सी है?
आप लोग कहाँ से?
कहाँ से हैं? पंजाब से।
ਪੰਜਾਬ।
हाँ, सुना है पंजाब का?
ਪਤਾ ਹੈ ਸਤਿ ਸ਼੍ਰੀ ਅਕਾਲ? ਪਤਾ ਹੈ ਸਤਿ ਸ਼੍ਰੀ ਅਕਾਲ? ਬੋਲੋ ਸਤਿ ਸ਼੍ਰੀ ਅਕਾਲ।
<laughs> पंजाबी गाने सुनते हो?
ਪੰਜਾਬੀ ਗਾਣੇ ਸੁਨਤੇ ਹੋ? ਯੈਸ ਕਹਿੰਦਾ।
किसका?
ਚੱਕ ਦੇ ਫੱਟੇ, ਚੱਕੋ ਫਿਰ ਫੱਟੇ।
ਚੱਕ ਦੇ ਫਟ।
ਇੱਥੇ ਤਾਂ ਬਹੁਤ ਕੁਛ ਆ ਬਈ।
ਆਹੋ, ਉਹ ਥੱਲਿਓਂ ਤੇ ਭੋਰਾ ਕੁ ਲੱਗਦਾ ਸੀ, ਉੱਪਰ ਆ ਕੇ ਤੇ ਹੋਰ ਵਾਵਾ।
ਇੱਧਰ ਮੈਨੂੰ ਲੱਗਦਾ ਇੱਧਰ ਜਾਣਾ, ਰੈਸਟੋਰੈਂਟ ਹੈ।
ਹਾਂਜੀ, ਹੇਠ ਆਹ ਲਾਈ ਜਾਂਦਾ ਨਾ ਮੂਹਰੇ ਮੋਟਰਸਾਈਕਲ।
ਬੱਲੇ ਬੱਲੇ ਬਈ, ਇੱਧਰ ਦਾ ਕੰਮ ਟੈਂਟੋ ਟੈਂਟ ਹੀ ਹੋਇਆ ਪਿਆ।
ਬਹੁਤ ਜ਼ਿਆਦੇ ਆ, ਮਤਲਬ ਉਮੀਦ ਨਹੀਂ ਸੀ। ਆਹ ਤਾਂ ਪੂਰਾ ਇੰਨਾ ਅਸੀਂ ਹੋਰ ਕਿਤੇ ਨਹੀਂ ਵੇਖਿਆ, ਸਪੀਤੀ 'ਚ ਵੀ ਨਹੀਂ ਵੇਖਿਆ ਇੰਨਾ ਕੈਂਪਿੰਗ ਵਾਲਾ। ਜਿਸਪਾ 'ਚ ਜ਼ਰੂਰ ਸੀ, ਪਰ ਉਹ ਵੀ ਹੋਰ, ਮਤਲਬ ਉੱਥੇ ਸਾਰਾ ਕੁਝ ਸਾਹਮਣੇ ਜੇ ਸੀ।
ਹਾਂਜੀ।
ਆਹ ਤਾਂ ਬੜਾ ਥੋੜਾ ਜਿਹਾ ਗਾਂਹ ਜਾਈਏ ਹੋਰ ਖੁੱਲਾ ਹੋ ਜਾਂਦਾ, ਹੋਰ ਖੁੱਲਾ ਹੋ ਜਾਂਦਾ, ਇਹ ਹਿਸਾਬ ਆ ਇੱਥੇ। ਇੱਥੇ ਤਾਂ ਪੂਰਾ ਬੱਦਲ ਘੁਲ ਗਿਆ ਬਈ ਤੇ ਚਾਨਣ ਹੈ ਨਹੀਂ ਭੋਰਾ ਵੀ ਲੇਕ ਤੇ, ਤਾਂ ਕਰਕੇ ਅਸੀਂ ਕਿਹਾ ਵੀ ਇੱਥੇ ਹੀ ਰੁਕਦੇ ਹਾਂ, ਸਵੇਰ ਨੂੰ ਦੇਖ ਕੇ ਫੇਰ ਹੀ ਜਾਵਾਂਗੇ। ਤੇ ਗੱਡੀ ਆਪਾਂ ਇੱਧਰ ਲਾਤੀ ਆ ਤੇ ਆਹ ਵਾਲੇ ਇੱਥੇ ਟੈਂਟ ਹਾਊਸ ਨੇ, ਯਾਕ ਕੈਂਪ, ਤੇ ਇਹਨਾਂ ਯਾਕ ਕੈਂਪ ਵਾਲਿਆਂ ਕੋਲ ਆਪਾਂ ਰੁਕਣਾ। ਕਾਫੀ ਜ਼ਿਆਦਾ ਲਾਏ ਪਏ ਆ ਇੱਧਰ ਨੂੰ ਵੀ। ਟੈਂਟ ਟੂੰਟ ਤਾਂ ਆਮ ਮਿਲ ਜਾਂਦੇ ਆ ਹੁਣ ਸਪੀਤੀ 'ਚ ਵੀ ਤੇ ਇੱਥੇ ਲੱਦਾਖ 'ਚ ਵੀ। ਸਵੇਰ ਨੂੰ ਵੇਖਾਂਗੇ ਨਾ, ਕਿਉਂਕਿ ਐਡੀ ਦੂਰ ਆਏ ਆ, ਜੇ ਚੰਗੀ ਤਰ੍ਹਾਂ ਝਾਕਾ ਹੀ ਨਾ ਲਿਆ ਤੇ ਫਿਰ ਫੇਕ ਕੀ ਫਾਇਦਾ। ਆਹ ਟੈਂਟ ਆ ਵੀ ਆਪਣਾ। ਮੈਡਮ ਜੀ ਆਰਾਮ ਫਰਮਾਉਣ ਲੱਗ ਪਏ ਪਹਿਲਾਂ ਹੀ, ਸਮਾਨ ਲਿਆਉਣਾ ਹਾਲੇ ਆਪਾਂ।
ਅੱਜ ਮੇਰਾ ਸਿਰ ਦੁਖਦਾ ਥੋੜਾ ਥੋੜਾ,
ਆਹ ਥਕਾਵਟ ਹੋ ਜਾਂਦੀ ਨਾ ਟਰੈਵਲਿੰਗ।
ਲਗਾਤਾਰ ਹੀ ਹੋ ਗਿਆ ਨਾ ਹੁਣ ਸਫ਼ਰ ਕਰਦਿਆਂ ਨੂੰ ਥੋੜਾ ਜਿਹਾ।
ਹਾਂ, ਇਹ ਜਿੱਦਾਂ ਦਾ ਸਰਚੂ 'ਚ ਸੀ ਨਾ ਉਹਦੇ ਵਰਗਾ ਉਦੋਂ।
ਹਾਂ, ਉਹਦੇ ਵਰਗਾ, ਹਾਂਜੀ, ਪਰ ਉਹਦੇ 'ਚ ਗੱਦੇ ਹੀ ਸੀਗੇ ਥੱਲੇ, ਇਹ ਥੋੜੇ ਛੋਟੇ ਜਿਹੇ ਬੈੱਡ ਲੱਗੇ ਆ, ਬੈੱਡ ਟਾਈਪ ਟਾਈਪ ਹੀ ਆ
ਹਾਂ, ਬੈੱਡ ਟਾਈਪ ਆ ਤੇ ਨਾਲ ਹੀ ਇਹਦੇ ਅੰਦਰ ਹੀ ਆਰਜੀ ਜੇ ਤੌਰ ਤੇ ਵਾਸ਼ਰੂਮ ਹੈਗਾ।
ਪਿਛਲੇ ਪਾਸੇ। ਇਹ ਉਹਦੇ ਨਾਲ ਉਹ ਖੁੱਲਾ, ਹਾਂ, ਉਹਦੇ ਨਾਲੋਂ ਖੁੱਲਾ ਟੈਂਟ ਸੀਗਾ, ਉਹ ਵੀ ਬਹੁਤ ਸੋਹਣਾ, ਵਧੀਆ ਲੱਗਾ।
ਉਹਦੇ ਨਾਲੋਂ ਵੈਸੇ ਥੋੜਾ ਜਿਹਾ ਅਪਗ੍ਰੇਡਡ ਆ। ਹਾਂ ਹਾਂ, ਤੇ ਜਦੋਂ ਥੋੜਾ ਹਨੇਰਾ ਹੋਊਗਾ ਉਦੋਂ ਆਹ ਲਾਟੂ ਜਗਾ ਦੇਣਗੇ, ਜਨਰੇਟਰ ਚਲਾਉਣਗੇ ਜਾਂ ਫਿਰ ਸੋਲਰ ਵਾਲਾ ਸਿਸਟਮ ਹੈਗਾ ਇਹਨਾਂ ਕੋਲ।
ਹਾਂਜੀ, ਮੈਂ ਵੀ ਇਹ ਕੀ ਕਹਿਣ, ਰੁਕੋ, ਮੈਂ ਕਹਿਣ ਲੱਗੀ ਸੀਗੀ ਕਿੰਨਾ ਵਧੀਆ ਨਾ ਵੈਸੇ ਇਹ ਹੋਟਲਾਂ ਤੋਂ ਲੈਦਾ ਹੁਣ ਇਹ ਕਿੰਨੀਆਂ ਵਧੀਆ ਚੀਜ਼ਾਂ ਸਹੂਲਤਾਂ ਹੋਣ ਲੱਗ ਗਈਆਂ ਨਾ।
ਹਾਂ, ਸਹੂਲਤਾਂ ਵਧੀਆ ਹੋ ਗਈਆਂ। ਬਿਲਕੁਲ।
ਟੈਂਟ।
ਅਸੀਂ ਅੰਦਰ ਬੈਠੇ ਸੀ ਤਾਂ ਵਿਜੇ ਬਾਈ ਆ ਜਿਹੜੇ ਇੱਥੇ ਸਾਰਾ ਕੁਝ ਸਾਂਭਦੇ ਆ, ਤੇ ਇਹਨੇ ਆਵਾਜ਼ ਮਾਰੀ, ਕਹਿੰਦਾ ਬਾਈ ਬਾਹਰ ਆਓ ਤੇ ਚੀਜ਼ ਵਿਖਾਈਏ। ਆਹ ਦੇ ਮੋਹਰੇ ਸਤਰੰਗੀ ਪੀਂਘ, ਕਿਉਂਕਿ ਕਣੀਆਂ ਪੈ ਰਹੀਆਂ ਨਾ ਥੋੜੀਆਂ ਥੋੜੀਆਂ, ਉਹਦਾ ਕਰਕੇ ਸਤਰੰਗੀ ਪੀਂਘ ਪੈ ਗਈ ਹੈ।
ਸਤਰੰਗੀ ਪੀਂਘ ਕਿੰਨਾ ਵਧੀਆ ਲੱਗ ਰਿਹਾ।
ਇਧਰੋਂ ਆਦੇ ਇਹ ਇੱਧਰ, ਜੇ ਉਧਰ ਹੁੰਦੇ ਆਪਾਂ ਫੇਰ ਪੂਰੀ ਦਿਖ ਜਾਣੀ ਸੀਗੀ।
ਪੂਰੀ ਐ ਉਹ ਸਾਈਡ।
ਹਾਂਜੀ, ਮਤਲਬ ਜੇ ਉਹ ਉੱਪਰ ਹੁੰਦੇ ਨਾ ਉਧਰ ਫੇਰ ਦਿਖਣਾ ਸੀਗਾ।
ਹਾਂਜੀ, ਹੁਣ ਵੀ ਪੂਰੀ ਦਿਖਦੀ ਵੈਸੇ ਤਾਂ, ਕਿੰਨੀ ਸੋਹਣੀ ਲੱਗ ਰਹੀ ਹੈ।
ਵਧੀਆ ਦੇਖਦੇ,
Tso moriri lake ਦੇ ਕੰਢੇ ਲੱਗੇ ਇਹਨਾਂ ਟੈਂਟਾਂ ਦੇ ਵਿੱਚ ਆਪਾਂ ਰਾਤ ਕੱਟੀ ਤੇ ਨਵੀਂ ਸਵੇਰ ਦੇ ਵਿੱਚ ਤੁਹਾਡਾ ਇੱਕ ਵਾਰ ਫਿਰ ਤੋਂ ਸਵਾਗਤ ਹੈ। ਕਿਉਂਕਿ ਪਿਛਲੀ ਵੀਡੀਓ ਆਪਾਂ ਖਤਮ ਨਹੀਂ ਕੀਤੀ ਸੀ, ਕਿਉਂਕਿ ਜਿੱਦਾਂ ਇੱਕ ਦਿਨ ਖਤਮ ਹੁੰਦਾ ਆਪਾਂ ਵੀਡੀਓ ਖਤਮ ਕਰ ਦਿੰਦੇ ਆ, ਪਰ ਇਹ ਵੀਡੀਓ ਆਪਾਂ ਚੱਲਦੀ ਰੱਖੀ ਸੀ ਕਿਉਂਕਿ ਆਪਾਂ ਝੀਲ ਸਵੇਰੇ ਦੁਬਾਰਾ ਦੇਖਣੀ ਆ।
ਕਿਉਂਕਿ ਹਲੇ ਰਾਤ ਵੇਖ ਨਹੀਂ ਸੀ ਹੋਈ ਕੱਲ, ਹਨੇਰਾ ਹੋ ਗਿਆ ਸੀ, ਬੱਦਲ ਹੋ ਗਿਆ ਸੀ।
ਬੱਦਲ ਬਹੁਤ ਹੋ ਗਿਆ ਸੀਗਾ।
ਪਰ ਅੱਜ ਵੀ ਬੱਦਲ ਆ ਖੈਰ, ਕਿਉਂਕਿ ਹਾਲੇ ਦਿਨ ਆ, ਇਹ ਨਿਕਲ ਆਊਗਾ ਤਾਂ ਆਪਾਂ ਚੱਲਦੇ ਹਾਂ ਉਧਰ ਝੀਲ ਵਾਲੇ ਪਾਸੇ ਨੂੰ। ਤੇ ਇੱਧਰ ਆ ਟੈਂਟ ਵਾਲਿਆਂ ਦਾ ਪੂਰਾ, ਜਿੱਦਾਂ ਪੈਲੇਸ ਦਾ ਨਹੀਂ ਹੁੰਦਾ ਹਿਸਾਬ ਕਿਤਾਬ, ਡਾਈਨਿੰਗ ਹਾਲ ਆ ਇਹ। ਇਹਦੇ 'ਚ ਬਹਿ ਕੇ ਅਸੀਂ ਡਿਨਰ ਵੀ ਕੀਤਾ, ਹੁਣ ਬ੍ਰੇਕਫਾਸਟ ਵੀ ਕੀਤਾ।
ਤੇ ਬ੍ਰੇਕਫਾਸਟ ਵੀ।
ਆਹ ਲੈ ਲਓ ਬੋਤਲ ਪਾਣੀ ਵਾਲੀ। ਤੇ ਆਹ ਇਹਨਾਂ ਦਾ ਕਿਚਨ ਆ ਛੋਟਾ ਜਿਹਾ। ਠੀਕ ਹੈ ਵਿਜੇ ਜੀ, ਬਾਏ ਬਾਏ। ਇਹ ਬੜੇ ਵਧੀਆ ਕੁੱਕ ਨੇ, ਬਹੁਤ ਵਧੀਆ ਸਮਾਨ ਬਣਾਇਆ। ਠੀਕ ਹੈ ਮੁੰਡਿਆ, ਆਹ ਵਧੀਆ। ਠੀਕ ਹੈ ਬਾਈ, ਓਕੇ ਜੀ, ਫੇਰ ਮਿਲਦੇ ਆ।
ਠੀਕ ਹੈ, ਠੀਕ ਹੈ ਜੀ।
ਆਹ ਟੱਪਿਓ ਵੀ ਖਾਲ,
ਉੱਥੋਂ ਟੱਪਦੀ, ਉੱਥੋਂ ਅੱਗੇ ਉਹਦੀ।
ਇੱਧਰ ਆਪਣੀ ਗੱਡੀ ਖੜੀ।
ਵਾਹਿਗੁਰੂ ਜੀ।
ਹੁਣ ਆਹ ਰਾਹ ਲੰਘ ਕੇ ਆਪਾਂ ਨਾ ਇੱਥੋਂ ਦੀ ਉਹ ਪਿੱਛੋਂ ਦੀ ਫਿਰ ਲੇਕ ਵੱਲ ਜਾਣਾ। ਕੱਲ ਆਪਾਂ ਉਹ ਪਰਲੇ ਪਾਸੇ ਸੀ ਪਿੰਡ ਦੇ ਉਧਰ। ਸਾਹਮਣੇ ਲੇਕ ਦਿਖਣ ਲੱਗ ਪਈ, ਕਿਉਂਕਿ ਵੈਸੇ ਤਾਂ ਪਿੱਛੋਂ ਹੀ ਦੇਖ ਰਹੀ ਹੈ, ਬਹੁਤ ਵੱਡੀ ਆ। ਤੇ ਇਧਰਲੇ ਪਾਸੇ ਵੀ ਆ ਸੜਕ ਦਾ ਕੰਮ ਚੱਲੀ ਜਾਂਦਾ, ਵੱਟਾ ਵੁੱਟਾ ਪੈ ਗਿਆ ਚੰਗੀ ਤਰ੍ਹਾਂ, ਤੇ ਹੁਣ ਤਾਂ ਲੁੱਕ ਪੈਣੀ ਬਾਕੀ ਹੈ। ਉਹ ਸਾਹਮਣੇ ਜਿਹੜੀ ਉੱਚੀ ਜਿਹੀ ਚੋਟੀ ਦਿਖਦੀ ਹੈ ਨਾ, ਉਹ ਵਿਊ ਪੁਆਇੰਟ ਆ, ਉੱਥੋਂ ਸਾਰੀ ਲੇਕ ਵਿਖਦੀ ਹੈ, ਕਹਿੰਦੇ ਪੂਰਾ ਝਾਕਾ ਮਿਲਦਾ। ਆ ਗਏ ਆਪਾਂ Tso moriri lake ਦੇ ਕੰਢੇ। ਤੇ ਮੇਰੇ ਵੱਲੋਂ ਵੀ ਗੁੱਡ ਮਾਰਨਿੰਗ ਸਾਰਿਆਂ ਨੂੰ। ਥੋੜੀ ਜਿਹੀ ਬੱਦਲਵਾਈ ਹੈਗੀ ਆ, ਪਰ ਕੋਈ ਨਾ, ਵਿੱਚੋਂ ਵਿੱਚੋਂ ਸੂਰਜ ਝਾਤੀਆਂ ਮਾਰਦਾ,
ਹਾਂਜੀ।
ਹੋ ਜਾਣਾ ਸਹੀ। ਤੇ ਠੰਡ ਆ ਵੀ ਇੱਥੇ, ਠੰਡਾ ਮਾਹੌਲ ਆ, ਕਿਉਂਕਿ ਰਾਤ ਵੀ ਮੀਂਹ ਪੈ ਗਿਆ ਸੀ ਨਾ। ਪਰ ਲੇਹ ਸ਼ਹਿਰ ਦੇ ਵਿੱਚ ਸੁਣਨ ਨੂੰ ਮਿਲਦਾ ਵੀ ਉੱਥੇ ਗਰਮੀ ਆ ਇਹਦੇ ਨਾਲੋਂ ਜ਼ਿਆਦਾ। ਜਾਣਾ ਕੰਢੇ ਵੱਲ ਚੱਲੀਏ?
ਹਾਂਜੀ ਹਾਂਜੀ, ਚੱਲਦੇ ਆ। ਇਧਰੋਂ ਦੀ ਕੋ ਉਧਰੋਂ ਦੀ?
ਇੱਥੋਂ ਉੱਤਰ ਚੱਲਦੇ ਆ।
ਚਲੋ ਫਿਰ।
ਜਦੋਂ ਆਪਾਂ ਕੱਲ ਸ਼ਾਮੀ ਗੱਡੀ ਰੋਕੀ ਸੀ, ਉਦੋਂ ਲੇਕ ਦਾ ਉਹ ਕੰਢਾ ਸੀ ਪਰਲਾ, ਜਿੱਥੋਂ ਸ਼ੁਰੂ ਹੁੰਦੀ ਆ।
ਉਹ ਦੇਖੋ ਕਿੰਨੀ ਦੂਰੋਂ ਸ਼ੁਰੂ ਹੋ ਗਈ ਆ ਤੇ ਆ ਇੱਧਰ ਨੂੰ ਹਲੇ ਕਿੰਨੀ ਅੱਗੇ ਤੱਕ ਆ।
ਆਹ ਘਾਟੀ ਜੀ ਦੇ ਉਹਲੇ ਬਹੁਤ ਜ਼ਿਆਦੀ ਆ ਪਰੇ ਨੂੰ।
ਤੇ ਇਹਨੂੰ ਇਹ ਪਵਿੱਤਰ ਝੀਲ ਮੰਨਦੇ ਆ ਨਾ manpreet? ਉਧਰ ਮੁੰਡਾ ਦੱਸ।
ਹਾਂਜੀ ਹਾਂਜੀ, ਪਵਿੱਤਰ, ਹਾਂਜੀ। ਸੋ ਮੀਨੇ ਪੌਂਡ, ਲੇਕ, ਤਾਂ ਮੋਹਰੇ ਲਾਉਂਦੇ ਆ ਜਿਹੜਾ ਸੋ ਲੱਗਦਾ ਨਾ, TSO, ਵੈਸੇ ਬੋਲਦੇ ਸੋ ਆ।
ਹਾਂਜੀ। ਆਹੋ, ਟੀ ਸਾਇਲੈਂਟ ਆ ਇਹਨਾਂ ਦੀ।
ਹਾਂਜੀ। ਤੇ ਮੁਰਰੀ, ਮੋ ਮੀਨੇ, ਮੋ ਮੀਨਸ ਮਦਰ,
ਮਦਰ ਕਹਿੰਦਾ ਸੀ। ਹਾਂਜੀ।
ਮਾਂ ਮੰਨਦੇ ਆ, ਰੀਰੀ ਨਾਮ ਆ।
ਵੱਡੀ ਤੇ ਇਹਨੇ ਆਪੇ ਹੁਣ ਆਲੇ ਦੁਆਲੇ ਬਹੁਤ ਤਕੜੀਆਂ ਚੋਟੀਆਂ ਆ। ਦੇਖੋ, ਸਾਰੇ ਆਲੇ ਦੁਆਲੇ ਚੋਟੀਆਂ ਹੀ ਆ ਤੇ ਕੱਲਾ ਇਹੀ ਥਾਂ ਡੂੰਘਾ ਆ ਤੇ ਇਹਨਾਂ ਸਾਰਿਆਂ ਦਾ ਪਾਣੀ ਇਹਦੇ 'ਚ ਆਉਂਦਾ।
ਹਾਂਜੀ। ਉਹ ਦੇਖੋ ਹਲੇ ਉੱਪਰ ਬਰਫਾਂ ਕਿੰਨੀਆਂ ਨੇ।
ਹਾਂਜੀ।
ਤੇ ਇਹ ਪਾਣੀ ਇੱਥੇ ਹੀ ਜਮ੍ਹਾਂ ਰਹਿੰਦਾ, ਕਿਤੇ ਨਹੀਂ ਜਾਂਦਾ। ਨਹੀਂ ਤਾਂ ਬਹੁਤ ਸਾਰੀਆਂ ਝੀਲਾਂ ਦਾ ਪਾਣੀ
ਦਰਿਆਵਾਂ ਦਾ ਰੂਪ ਧਾਰ ਲੈਂਦਾ ਨਾ, ਨਦੀਆਂ ਬਣ ਜਾਂਦੀਆਂ।
ਹਾਂਜੀ, ਪਰ ਇਹਦਾ ਪਾਣੀ ਇੱਥੇ ਹੀ ਜਮ੍ਹਾਂ ਰਹਿੰਦਾ ਇਹ।
ਉਦਾਹਰਨ ਦੇ ਤੌਰ ਤੇ ਉਹ ਜਿਹੜੀ ਚੰਦਰਤਾਲ ਲੇਕ ਆ, ਚੰਦਰਾ ਦਰਿਆ ਜਾਂ ਜਿਹਨੂੰ ਆਪਾਂ ਚਨਾਬ ਵੀ ਕਹਿੰਦੇ ਆ, ਨਿਕਲਦਾ।
ਹਾਂਜੀ। ਤੇ ਉਹ ਧਨਕਰ ਲੇਕ ਨੂੰ ਵੀ ਤਾਂ ਪਵਿੱਤਰ ਮੰਨਦੇ ਆ ਉਹ।
ਹਾਂਜੀ, ਉਹ ਵੀ ਮੰਨਦੇ ਆ। ਪੱਥਰਾਂ ਦੀ ਤੇ ਪਾਣੀ ਦੀ ਖਾਸ ਮਹੱਤਤਾ ਆ ਇਹਨਾਂ ਬੋਧੀਆਂ 'ਚ ਖਾਸ ਕਰਕੇ, ਕਿਉਂਕਿ ਪੱਥਰਾਂ ਦੇ ਉਹ ਪਿਰਾਮਿਡ ਵੀ ਬਣਾਉਂਦੇ ਆ ਨਾ, ਦੇਖੇ ਜਿਹੜੇ ਆਪਾਂ।
ਹਾਂਜੀ। ਕਿੰਨੀ ਸ਼ਾਂਤੀ, ਕਿੰਨਾ ਸਕੂਨ ਹੈ ਇੱਥੇ।
ਬਿਲਕੁਲ, ਜਿਹੜਾ ਸਾਇਲੈਂਸ ਆ ਨਾ, ਉਹ ਵੀ ਮਹਿਸੂਸ ਹੁੰਦਾ। ਕਹਿੰਦੇ ਹੁੰਦੇ ਨਾ ਵੀ ਚੁੱਪ ਦਾ ਵੀ ਇੱਕ ਸ਼ੋਰ ਹੁੰਦਾ, ਉਹ ਇੱਥੇ ਮਹਿਸੂਸ ਕੀਤਾ ਜਾ ਸਕਦਾ।
ਬਹੁਤ ਵਧੀਆ ਲੱਗ ਰਿਹਾ ਆ। ਭਾਜੀ।
ਉਹ ਜਿਹੜਾ ਹੁਣ ਸਾਹਮਣੇ ਪਹਾੜ ਆ ਨਾ ਝੀਲ ਦੇ ਪਰਲੇ ਪਾਸੇ, ਉਦਾਂ ਦੇ ਮੈਂ ਫੋਟੋਆਂ 'ਚ ਵੇਖੇ ਸੀ, ਲਾਈਵ 'ਚ ਪਹਿਲੀ ਵਾਰ ਵੇਖ ਰਿਹਾ।
ਉਹ ਪਾਣੀ ਦੇ ਨਾਲ ਉਹਨਾਂ ਦੇ ਰੰਗ ਬਦਲੇ ਨਾ, ਜਿੱਥੇ ਜਿੱਥੇ ਪਾਣੀ ਵਹਿੰਦਾ ਹਨਾ, ਥੱਲੇ ਵਾਲੇ ਕਹਿ ਰਹੇ ਹੋ ਜਿਹੜਾ ਹੇਠ ਵਾਲਾ ਪਹਾੜ ਕਟਾ ਪਏ ਨਾ, ਰੰਗ ਵੀ ਕਿੰਨੇ ਸੋਹਣੇ ਨੇ ਨਾ।
ਕਟਾਂ, ਹਾਂ ਬਿਲਕੁਲ ਉਹੀ ਉਹੀ ਕਟਾਂ ਪੈ ਰਹੇ ਜੀ ਤੇ ਇੱਕੋ ਜਗ੍ਹਾ ਤੇ ਖੜ ਕੇ ਤੁਸੀਂ ਬਹੁਤ ਸਾਰੇ ਰੰਗ ਵੇਖ ਸਕਦੇ ਹੋ ਇੱਥੇ।
ਉਹ ਸਾਹਮਣੇ ਵਾਲਾ ਵੀ ਪਹਾੜ ਦੇਖੋ ਕਿੱਦਾਂ ਪਲੇਨ ਜਿਹਾ ਐਨ, ਉਹ ਵੀ ਵਧੀਆ ਲੱਗ ਰਿਹਾ।
ਹਾਂ, ਉਹ ਐਵੇਂ ਦਾ ਜਿੱਦਾਂ ਟਿੱਬਾ ਨਹੀਂ ਹੁੰਦਾ, ਰੇਤਾ ਦੇ ਟਿੱਬੇ ਆਪਣੇ ਦੋਨੇ 'ਚ ਬਹੁਤ ਹੁੰਦੇ ਸੀ ਐਵੇਂ ਦੇ ਪਹਿਲਾਂ। ਹੁਣ ਤਾਂ ਬੜੀਆਂ ਮਸ਼ੀਨਰੀਆਂ ਜਦੋਂ ਦੀਆਂ ਆ ਗਈਆਂ, ਫਿਰ ਆਲੂ ਲੱਗਣ ਲੱਗ ਪਿਆ। ਉਹ ਜਿਹੜੀ ਉੱਪਰਲੀ ਬੈਲਟ ਆ ਨਾ ਕਾਲੇ ਸੰਘਿਆਂ ਵਾਲੀ, ਉਹ ਇੱਦਾਂ ਹੀ ਹੁੰਦੀ ਸੀ ਸਾਰੀ। ਮੱਖੀਆਂ ਵੀ ਆ ਤੇ ਭੀਂ ਭੀਂ ਕਰਨ ਡੀਆਂ ਇੱਥੇ।
<laughs> ਕਰਦੀਆਂ ਆਵਾਜ਼ ਆ ਰਹੀ ਹੈ। ਆ
ਜਿੱਥੇ ਬੰਦਾ ਪਹੁੰਚ ਗਿਆ ਉੱਥੇ ਮੱਖੀਆਂ ਵੀ ਆ ਜਾਂਦੀਆਂ।
ਆ ਜਾਨੀ। ਆ ਫੁੱਲ ਦੇਖੋ
ਉਹ ਪਿੱਛੇ ਜਾਮਣੀ ਥੱਲੇ ਆ।
ਉੱਗਣ। ਹਾਂਜੀ, ਜਾਮਣੀ ਆ, ਉਹੀ ਕਹਿਣ ਵੀ ਉੱਗਣ ਵਾਲੇ ਉੱਗ ਪੈਂਦੇ ਨੇ।
ਪਾੜ ਕੇ ਸੀਨਾ ਪੱਥਰਾਂ ਦਾ।
ਸਹੀ, ਇਹ ਹੁਣ ਇੱਥੇ ਅੱਜ ਐਨ ਦੇਖਿਆ ਆਪਾਂ ਆ ਕੇ ਇਹਨਾਂ ਪਹਾੜਾਂ ਦੇ ਵਿੱਚ ਵੀ ਕਿੱਦਾਂ ਇਹ ਉੱਗਦੇ ਨੇ ਨਾ ਇੰਨੇ ਪੱਥਰ, ਉਹਨਾਂ ਪੱਥਰਾਂ ਦੇ ਵਿੱਚ ਹੀ ਬਹੁਤ ਸਾਰੇ ਕਈ ਤਰ੍ਹਾਂ ਦੇ ਫੁੱਲ ਖਿੜੇ ਵੇਖੇ ਆ।
ਹਾਂਜੀ, ਇੱਧਰੋਂ ਹੁਣ ਆਪਾਂ ਥੱਲੇ ਕੰਢੇ ਨਹੀਂ ਜਾ ਸਕਦੇ, ਕਿਉਂਕਿ ਆ ਜਿੱਥੇ ਆਪਾਂ ਬੈਠੇ ਆ ਨਾ, ਇੱਥੇ ਬਸ ਪਹਾੜ, ਇਹ ਪਹਾੜ ਹੀ ਆ ਪੂਰਾ, ਗਾਂਹ ਫਿਰ ਡੂੰਘਾ ਥਾਂ ਆ ਜਾਂਦਾ। ਤੇ ਉਹ ਪਰਲੇ ਪਾਸੇ ਹੀ ਜਾ ਸਕਦੇ ਆ, ਉਧਰੋਂ ਹੀ ਜਿੱਥੋਂ ਕੱਲ੍ਹ ਆਪਾਂ ਸ਼ਾਮੀ ਗਏ ਸੀ, ਕਿਉਂਕਿ ਇੱਧਰੋਂ ਨਾ ਆਰਮੀ ਨੇ ਵਿੱਚੇ ਵਿੱਚੇ ਵਾੜ ਕੀਤੀ ਪਈ ਆ, ਤੇ ਜਾਂ ਫਿਰ ਉਹ ਦੂਸਰਾ ਹੋਇਆ ਪਿਆ ਕੰਮ।
ਤੇ ਇਹ ਥੱਲੇ ਉਹਦਾ ਪਹਾੜ ਉਹਨਾਂ ਨੇ ਉਹ ਕਰ ਦਿੱਤਾ ਨਾ, ਤੇ ਲੱਗਦਾ ਐ ਸੀ ਵੀ ਆਪਾਂ ਥੱਲੇ ਨੂੰ ਉਤਰ ਜਾਂਗੇ, ਨਿਵਾਣ ਚ ਹੋਊਗਾ, ਪਰ ਉਹ ਏਦਾਂ
ਹਾਂਜੀ, ਦੇਖਣ ਨੂੰ ਐਂ ਹੀ ਲੱਗ ਰਿਹਾ ਵੀ ਇੱਥੋਂ ਉਤਰਿਆ ਜਾਊਗਾ।
ਉਹ ਦੇਖੋ ਉਧਰ ਇੱਕ ਬੰਦਾ ਬੈਠਾ ਨਾ, ਉਹਦੀ ਇਹ ਹੋਇਆ ਟੌਪ ਆ।
ਹਾਂ, ਇਹ ਇਸੇ ਤਰ੍ਹਾਂ ਦਾ ਸਾਰਾ ਪਾਸਾ ਇਹ।
ਹਾਂਜੀ
ਜਾ ਨਹੀਂ ਹੋਣਾ। ਪਰਲੇ ਪਾਸੇ ਦੀ ਚੱਲਦੇ ਆ ਫਿਰ ਕੰਢੇ ਇੱਕ ਵਾਰ ਵੇਖ, ਕੱਲ੍ਹ ਤੋਂ ਤਾਂ ਮੀਂਹ ਆ ਗਿਆ ਸੀ ਜਦੋਂ ਆਪਾਂ ਗਏ ਸੀਗੇ।
ਹਾਂਜੀ। ਫੁੱਲ ਲੱਭਦੀ ਸੀ ਮੈਂ, ਕਿੱਥੇ ਗਏ ਉਹ? ਆਹ ਹੋਏ ਸਾਡੇ ਕਿੰਨੇ ਸੋਹਣੇ ਆ ਜਾਮਣੀ,
ਇਹਨਾਂ ਨੂੰ ਵੀ ਹੁਣ ਪਾਣੀ ਨਹੀਂ ਪਿਆ ਲੱਗਦਾ, ਥੋੜ੍ਹੇ ਜਿਹੇ ਮੁਰਝਾ ਗਏ ਵਿਚਾਰੇ।
ਕਿਤੇ ਪੀਲੇ ਕਿਤੇ ਗੁਲਾਬੀ।
ਆਹੋ।
ਆਹ ਕਿੰਨੇ ਸੋਹਣੇ ਆ ਜਾਮਣੀ, ਬੈਂਗਣੀ ਜੇ। ਇਹ ਕਿਹੜਾ ਕੋਈ ਲਾ ਕੇ ਜਾਂਦਾ, ਦੇਖੋ ਕੁਦਰਤ ਕਿੱਦਾਂ। ਉਹ ਪੀਲੇ ਪੀਲੇ ਵੀ ਹੈਗੇ ਆ ਉਹਦੇ ਵਿੱਚ, ਉਹ ਹਲੇ ਖਿੜੇ ਨਹੀਂ ਪੂਰੇ। ਆਹ ਖਿੜੇ ਆ ਦੇ ਦੋ ਕੁ। ਆਹ ਦੇ ਕਿੰਨੇ ਸੋਹਣੇ ਲੱਗਦੇ ਆ। ਕੁਦਰਤ ਨੂੰ ਤਾਂ ਤੱਕੀ ਜਾਈਏ ਬੈਠੇ, ਜੀ ਕਰਦਾ, ਸਕੂਨ ਹੈ। ਸ਼ਹਿਰਾਂ ਵਾਲੀ ਜ਼ਿੰਦਗੀ ਉਧਰ ਕਿੰਨੀ ਭੱਜ ਦੌੜ ਵਾਲੀ ਹੋ ਗਈ ਹੈ ਨਾ, ਕਿੰਨਾ ਸ਼ੋਰ ਸ਼ਰਾਬਾ ਐ, ਦੌੜ ਲੱਗੀ ਪਈ ਹੈ ਬਸ। ਇੱਥੇ ਕੁਦਰਤ ਨੂੰ ਕੋਈ ਦੌੜ ਨਹੀਂ ਹੈ, ਕੋਈ ਸ਼ੋਰ ਸ਼ਰਾਬਾ ਨਹੀਂ ਇੱਥੇ, ਬਸ ਇੱਥੇ
ਠਹਿਰਾ ਆਇਆ।
ਠਹਿਰਾ ਆਇਆ ਹੈ ਨਾ।
ਉਹ ਜਿੱਥੇ ਬੀਬਾ ਜੀ ਖੜੇ ਆ ਨਾ, ਅਸੀਂ ਅੱਗੇ ਉੱਥੇ ਖੜੇ ਸੀਗੇ, ਤੇ ਉੱਥੋਂ ਹੁਣ ਜਾਇਆ ਨਹੀਂ ਜਾਂਦਾ ਲੇਕ ਕੰਢੇ। ਤੇ ਅਸੀਂ ਉੱਧਰੋਂ ਜਦੋਂ ਵਿਖਾਉਂਦੇ ਸੀ ਆਹ ਪੁਆਇੰਟ ਆ, ਇੱਥੇ ਭਾਈ ਸਾਹਿਬ ਬੈਠੇ ਆ ਬਾਹਰਲੇ, ਤੇ ਇੱਥੇ ਵੀ ਹੁਣ ਇਦਾਂ ਹੀ ਆ ਪਹਾੜ, ਅੱਗੇ ਨੂੰ ਖੱਡ ਆ,
ਇੱਦਾਂ ਆ, ਉਹਨਾਂ ਨੇ ਜਾਣ ਕੇ ਇੱਦਾਂ ਰੱਖਿਆ ਨਾ ਵੀ।
ਜਾਵੇ ਨਾ ਕੋਈ ਕੰਢੇ, ਕਿਉਂਕਿ ਕਹਿੰਦੇ ਵੀ ਡੂੰਘੀ ਬਹੁਤ ਆ।
ਹਾਂਜੀ, ਆਹ ਦੇਖੋ ਇੱਥੇ ਤੱਕ ਤਾਂ ਉਹਨਾਂ ਨੇ ਉਤਾਰ ਲਾਤੀ ਤੇ ਇੱਥੋਂ ਪਹਾੜ ਨੂੰ ਇਸ ਹਿਸਾਬ ਨਾਲ ਰੱਖ ਦਿੱਤਾ ਤਾਂ ਜੋ ਕਿ ਥੱਲੇ ਨਾ ਕੋਈ ਜਾ ਸਕੇ।
ਉਹ ਸੇਫਟੀ ਆ ਨਾ, ਫੈਂਸਿੰਗ ਕੀਤੀ
ਉਹ ਧੁਰ ਤੱਕ ਉਹਨਾਂ ਨੇ ਸਾਰੀ ਇੱਦਾਂ ਹੀ ਕੀਤੀ ਹੋਈ ਹੈ, ਫੈਂਸਿੰਗ ਕੀਤੀ ਹੋਈ ਹੈ।
ਵਧੀਆ ਯਾਰ, ਸੇਫਟੀ ਚੰਗੀ ਆ। ਕਈ ਵਾਰ ਆ ਕੇ ਫਿਰ ਹੁੱਲੜਬਾਜੀ ਵੀ ਕਰਦੇ ਆ।
ਡੂੰਘਾਈ ਕਹਿੰਦੇ ਨਾਪੀ ਨਹੀਂ ਜਾ ਸਕਦੀ ਇਹਦੀ।
ਥੱਲੇ ਨੂੰ ਵਿਜ਼ੂਅਲ ਵੇਖਦੇ ਵੇਖਦੇ ਅਸੀਂ ਬਹੁਤ ਥੱਲੇ ਚਲੇ ਗਏ ਸੀਗੇ। ਓਹੋ, ਉੱਪਰ ਆਉਂਦਿਆਂ ਸਾਹ ਫੁੱਲ ਗਿਆ, ਕਿਉਂਕਿ ਆਕਸੀਜਨ ਹੈ ਹੀ ਨਹੀਂ ਯਾਰ, ਰੁੱਖ ਹੀ ਨਹੀਂ ਦਿਖਦਾ ਕੋਈ, ਦੇਖ ਲਓ ਆਲੇ ਦੁਆਲੇ। ਆ ਜਾਓ ਆ ਜਾਓ, ਪਹੁੰਚ ਗਏ ਹੁਣ। ਹਾਂ, ਇੱਧਰ ਗੱਡੀ ਖੜੀ ਪਿੱਛੇ। ਉੱਪਰ ਆ ਗਿਆ ਮੈਂ ਤਾਂ। ਆ ਜਾਓ ਆ ਜਾਓ, ਲੈ ਵੀ ਖਿੱਚ ਲਿਆਂਦਾ ਕੰਮ, ਪਹੁੰਚ ਗਏ। ਆਕਸੀਜਨ ਹੈ ਨਹੀਂ ਇੱਥੇ। ਕੱਲ੍ਹ ਜਿਹੜੀ ਲੇਕ ਆਪਾਂ ਛੱਡ ਗਏ ਸੀ, ਕਿਹਾ ਸੀ ਵੀ ਆਉਂਦੇ ਹੋਏ ਹੋ ਕੇ ਚੱਲਾਂਗੇ, ਕਿਆਗਰਸੋ ਲੇਕ, ਤੇ ਇਹਦੇ ਕੰਢੇ ਹੋ ਲੈਂਦੇ ਆਪਾਂ।
ਸਾਰੀਆਂ ਝੀਲਾਂ ਹੀ ਬਹੁਤ ਸੋਹਣੀਆਂ ਲੱਗ ਰਹੀਆਂ। ਇਹਦਾ ਪਾਣੀ ਅੱਜ ਜ਼ਿਆਦਾ ਲੱਗ ਰਿਹਾ ਨਾ, ਹਰਾ ਹਰਾ ਜਿਹਾ।
ਆਹੋ।
ਚਲੋ ਲਾਗੇ ਜਾ ਕੇ ਦੇਖਦੇ ਹਾਂ।
ਝੀਲ ਦੇ ਅਸੀਂ ਬਿਲਕੁਲ ਮੁੱਢ ਆ ਗਏ। ਆਹ ਦਿਖਾ ਇੱਧਰ ਬਸ, ਮੱਛਰ ਹੀ ਮੱਛਰ ਘੇਰਾ ਪਾ ਲਿਆ। ਝੁੰਡ ਉਹ।
ਆ ਇੱਧਰ ਮੇਰੇ ਵੱਲ ਵੀ ਦੇਖੋ,
ਓਹੋ ਹੋ ਹੋ,
ਬਹੁਤ ਜ਼ਿਆਦਾ ਮੱਛਰ ਆ।
ਉਤਰਨਾ ਨੁਕਸਾਨਦਾਇਕ ਹੋ ਸਕਦਾ ਇੱਥੇ।
ਆਹ ਦੇਖੋ,
ਬਾਹਲਾ ਮੱਛਰ ਆ ਯਾਰ, ਇਦਾਂ ਹੋਣਾ ਨਹੀਂ ਚਾਹੀਦਾ।
ਆਹ ਦੇਖੋ, ਅੱਗੇ ਦੇਖੋ ਬੈਠਾ ਕਿੰਨਾ ਮੋਟਾ ਮੋਟਾ।
ਇਹ ਖਾਰੇ ਪਾਣੀ ਦੀ ਵੈਸੇ ਝੀਲ ਲੱਗਣ ਡਈ ਪੂਰੀ, ਕਿਉਂਕਿ ਨਾ ਉਹ ਚਿੱਟੀ ਚਿੱਟੀ ਜਿੱਦਾਂ ਲੂਣ ਜੰਮਿਆ ਹੁੰਦਾ, ਉਹ ਪਰਤ ਜਿਹੀ ਜੰਮੀ ਲੱਗਦੀ ਸਾਈਡਾਂ ਤੋਂ।
ਹਾਂਜੀ,
ਉਤਰਨਾ ਸੀ ਪਰ ਰਹਿਣ ਦਿਓ ਯਾਰ, ਮੱਛਰ ਗੱਡੀ ਭਰ ਜਾਣੀ ਆ ਤੇ ਫਾਇਦਾ ਨਹੀਂ, ਐਵੇਂ ਫੇਰ ਕੱਢਦੇ ਰਵਾਂਗੇ। ਕਿ ਕਿੱਦਾਂ ਕਰੀਏ ਟਰਾਈ?
ਨਹੀਂ ਰਹਿਣ ਦਿੰਦੇ ਆ, ਜ਼ਰੂਰੀ ਲੜਾਣਾ ਮੱਛਰ।
ਆ ਦੇਖ ਯਾਰ, ਐਡਾ ਮੋਟਾ ਮੱਛਰ ਆਪਾਂ ਨਹੀਂ ਦੇਖਿਆ ਪੰਜਾਬ 'ਚ। ਚੱਲਦੇ ਆਂ।
ਚੱਲਦੇ ਆ ਵਾਪਸ। ਉਹ ਗੱਡੀਆਂ ਵਾਲੇ ਵੀ 2 ਮਿੰਟ ਉਤਰੇ ਤੇ ਸਾਰੇ ਜਣੇ ਨਾ ਗੱਡੀਆਂ ਝਾੜਨ ਰਹੇ ਸੀ, ਤੇ ਜਿੰਨੇ ਖੜੇ 2 ਮਿੰਟ ਉਹ ਵੀ ਐਂ ਕਰਦੇ ਤੇ ਹੱਥ ਮਾਰਦੇ ਮਾਰਦੇ ਛੇ ਛੇ ਚੜ੍ਹ ਗਏ ਆ।
ਬਾਜ। ਆਹ ਉਹਨਾਂ ਨੂੰ ਚੁੰਬੜ ਵੀ ਰਿਹਾ ਸੀਗਾ ਤੇ ਗੱਡੀਆਂ 'ਚੋਂ ਵੀ ਸਾਫ਼ ਕਰ ਰਹੇ ਸੀਗੇ।
ਕੋਈ ਨਾ, ਇਹ ਵੇਖ ਲਈ, ਹੋਰ ਕਿੰਨੀਆਂ ਵੇਖਣੀਆਂ ਲੈ, ਇੱਥੇ ਰਹਿਣ ਦਿੰਦੇ ਆ। ਉਹ ਵਾਲੀ ਲੇਕ ਤੇ ਕੋਈ ਮੱਛਰ ਦਾ ਦਾਣਾ ਨਹੀਂ ਸੀ ਨਾ।
ਆਹੋ, ਇਹ ਵਾਲੀ ਤੇ ਪਤਾ ਨਹੀਂ ਕੀ ਕਾਰਨ ਆ।
ਚਲੋ ਕੋਈ ਗੱਲ ਨਹੀਂ।
ਵਾਹ ਜੀ ਵਾਹ, ਆਹ ਦੇਖ ਲਓ ਨੌਜਵਾਨੀ ਸਾਈਕਲਾਂ ਤੇ ਜਾ ਰਹੀ ਆ ਝੀਲ ਵਾਲੇ ਪਾਸੇ ਨੂੰ। ਵਧੀਆ ਯਾਰ,
ਕੁਦਰਤ ਨੂੰ ਦੇਖਣ ਦਾ ਜਨੂਨ ਹੈ।
ਹਾਂ, ਆਹ ਗੋਰੀਆਂ ਲੱਗਦੀਆਂ ਮੈਨੂੰ, ਬਾਹਰਲੇ ਆ ਇਹ।
ਹਾਂਜੀ, ਇਧਰਲੇ ਨਹੀਂ ਆ, ਧਿਆਨ ਨਾਲ ਕਿਤੇ ਹੋਰ ਨਾ ਪਿੱਛੇ ਆਉਂਦੇ ਹੋਣ।
ਇਹ ਉਹ ਦੂਸਰੇ ਲੱਗਦੇ ਕੋਰੀਅਨ ਜਾਂ ਉਦਾਂ ਦੇ ਸੀਗੇ
ਹਾਂਜੀ, ਜਨੂਨ ਹੈ ਬੰਦਿਆਂ ਦੇ ਸਿਰ। ਉਹ ਸਾਹਮਣੇ ਦਿਸਣ ਲੱਗ ਗਿਆ ਪਿੰਡ ਸਮਦੋ।
ਜੀ। ਜਿੱਥੋਂ ਇਹ ਵੀਡੀਓ ਸ਼ੁਰੂ ਹੋਈ ਸੀ ਉਸੇ ਟੀ ਪੁਆਇੰਟ ਤੇ ਆਪਾਂ ਪਹੁੰਚ ਚੱਲੇ ਆਂ
ਉਸੇ ਮੋੜ ਤੇ ਜਾ ਕੇ ਹੁਣ ਆਪਾਂ ਫਿਰ ਫੈਸਲਾ ਕਰਨਾ ਕਿ ਕਿੱਧਰ ਨੂੰ ਜਾਣਾ।
ਵੀ ਕਿੱਧਰ ਜਾਣਾ।
ਉਸ ਮੋੜ ਨਾਲ ਆਪਾਂ ਨੂੰ ਪਿਆਰ ਹੋ ਗਿਆ।
ਇਹ ਫੈਸਲੇ ਵਾਲਾ ਮੋੜ ਆ। ਮੋਹਰਲਾ ਪਹਾੜ ਵੇਖੋ ਕਿੰਨਾ ਸੋਹਣਾ ਨਾ, ਕੋਈ ਬਨਸਪਤੀ ਨਹੀਂ ਆ ਪਰ ਹਰਾ ਜਿਹਾ ਰੰਗ ਵਿੱਚੋਂ ਭਾ ਮਾਰਦਾ।
ਹਾਂਜੀ ਹਾਂਜੀ, ਉਹੀ ਉਹੀ। ਆ ਲੱਗਾ ਹੁਣ ਬਸ ਮੋੜ। ਉਹ ਜਿਸ ਮੋੜ ਤੇ ਵੀਡੀਓ ਸ਼ੁਰੂ ਕੀਤੀ ਸੀ ਉਸੇ ਮੋੜ ਤੇ ਆ ਗਏ ਆ ਤੇ ਹੁਣ ਆਪਾਂ ਇੱਥੋਂ ਹੀ ਫਿਰ ਫੈਸਲਾ ਲੈਣਾ ਕਿ ਆਪਾਂ ਕਿੱਧਰ ਨੂੰ ਜਾਣਾ, ਕਿਉਂਕਿ ਪੈਟਰੋਲ ਸਾਡੇ ਕੋਲ ਹੁਣ 200-250 ਕਿਲੋਮੀਟਰ ਦਾ ਹੀ ਰਹਿ ਗਿਆ ਆ। ਤੇ ਸੁਣਨ ਚ ਆਇਆ ਕਿ ਨਿਊਮਾ ਵਾਲਾ ਨਾ ਪੰਪ ਉੱਥੇ ਤੇਲ ਖਤਮ ਹੋ ਗਿਆ ਆ, ਇਸ ਕਰਕੇ ਉਹਨਾਂ ਨੇ ਬੰਦ ਕਰ ਦਿੱਤਾ ਸੀਗਾ। ਤੇ ਹੁਣ ਆਪਾਂ ਵੇਖਦੇ ਆ ਕਿ ਕਿੱਧਰ ਨੂੰ ਜਾਂਦੇ ਆ, ਨਹੀਂ ਤਾਂ ਫਿਰ ਆਪਾਂ ਨੂੰ ਰਾਹ ਚੋਂ ਕਿਤੋਂ ਖਰੀਦਣਾ ਪੈਣਾ। ਤੇ ਉਹ ਤੁਹਾਨੂੰ ਪਹਿਲਾਂ ਵੀ ਦੱਸਿਆ ਸੀਗਾ ਕਿ ਕਿੰਨਾ ਕੁ ਮਹਿੰਗਾ ਲਾਉਂਦੇ ਆ। ਬਾਕੀ ਜੇਕਰ ਨਿਊਮਾ 'ਚ ਪੰਪ ਸ਼ਾਇਦ ਕੀ ਪਤਾ ਇੱਕ ਦਿਨ ਲਈ ਬੰਦ ਹੋਇਆ ਹੋਵੇ ਤੇ ਚੱਲ ਪਿਆ ਹੋਵੇ ਤਾਂ ਆਪਾਂ ਉੱਧਰ ਹੀ ਚੱਲ ਜਾਂਗੇ। ਤੇ ਹੁਣ ਆਪਾਂ ਇਸ ਵੀਡੀਓ ਨੂੰ ਇੱਥੇ ਕਰਦੇ ਹਾਂ ਖਤਮ ਤੇ ਅਗਲੀ ਵੀਡੀਓ ਦੇ ਵਿੱਚ ਮਿਲਦੇ ਹਾਂ। ਜੁੜੇ ਰਹੋ ਸਾਡੇ ਸਫ਼ਰ ਦੇ ਨਾਲ। ਲੱਦਾਖ ਸੀਰੀਜ਼ ਸ਼ੁਰੂ ਹੋਈ ਹੈ ਤੇ ਇਹ ਤੀਜੀ ਕੁ ਵੀਡੀਓ ਹੋਣੀ ਸਾਡੀ ਲੱਦਾਖ ਸੀਰੀਜ਼ ਦੀ। ਇਸ ਤੋਂ ਪਹਿਲਾਂ ਸਪੀਤੀ ਅਸੀਂ ਜਾ ਕੇ ਆਏ ਤੇ ਉਹ ਵੀਡੀਓ ਵੀ ਤੁਸੀਂ ਜਾ ਕੇ ਦੇਖ ਸਕਦੇ ਹੋ। ਤੇ ਟਾਟਾ ਬਾਏ ਬਾਏ, ਇੱਥੇ ਇਸ ਵੀਡੀਓ ਨੂੰ ਕਰਦੇ ਹਾਂ ਖਤਮ।